ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਅਰਦਾਸ ਕਰਦੀ ਹਾਂ ਕਿ ਆਪ ਸਭ ਰਾਜੀ ਖੁਸ਼ੀ ਤੰਦਰੁਸਤ ਰਹੋ, ਨਾਮ ਬਾਣੀ ਦੇ ਨਾਲ ਜੁੜੇ ਰਹੋ। ਸੋ ਕੁਛ ਕੁ ਗੱਲਾਂ ਮੈਂ ਆਪ ਸਭ ਨਾਲ ਸਾਂਝੀਆਂ ਕਰਨੀਆਂ ਚਾਹੁੰਦੀ ਸੀ, ਕਿਉਂਕਿ ਕਹਿੰਦੇ ਹਨ ਕਿ ਜੋ ਸੰਗਤ ਦਾ ਰੂਪ ਹੁੰਦਾ ਹੈ ਉਹਦੇ ਵਿੱਚ ਗੁਰੂ ਮਹਾਰਾਜ ਆਪ ਪ੍ਰਤੱਖ ਹੁੰਦੇ ਹਨ। ਨਾਲੇ ਜੋ ਪਹਿਲਾ ਸਮਾਂ ਵੀ ਹੁੰਦਾ ਸੀ, ਜਦੋਂ ਕੋਈ ਫੈਸਲੇ ਲਏ ਜਾਂਦੇ ਸੀ, ਕੋਈ ਸਲਾਹ ਲਈ ਜਾਂਦੀ ਸੀ ਗੁਰੂ ਸਾਹਿਬਾਨ ਵੱਲੋਂ, ਤਾਂ ਸੰਗਤ ਵਿੱਚ ਲਈ ਜਾਂਦੀ ਸੀ। ਕੋਈ ਵੀ ਫੈਸਲਾ ਸੰਗਤ 'ਚ, ਕੋਈ ਸਲਾਹ ਸੰਗਤ 'ਚ ਹੀ ਹੁੰਦੀ ਸੀ। ਅਤੇ ਮੈਂ ਕੁਛ ਇੱਕ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੀ ਸੀ ਕਿ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਵੀ ਆਪਾਂ ਜਿਹੜਾ ਹੈਗਾ ਆ ਉਹ ਅਕੈਡਮੀ ਜਿਹੜੀ ਆ ਉਹ ਸ਼ੁਰੂ ਕੀਤੀ ਆ, ਜਿਹਦੇ ਵਿੱਚ ਆਪਣਾ ਮੁੱਖ ਟੀਚਾ ਹੈਗਾ ਕਿ ਅਸੀਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੀਏ, ਗੁਰਮਤਿ ਦੇ ਨਾਲ ਜੋੜੀਏ, ਬਾਣੀ ਬਾਣੇ ਦੇ ਨਾਲ ਜੋੜੀਏ। ਸੋ ਇਹਨਾਂ ਟੀਚਿਆਂ ਨੂੰ ਲੈ ਕੇ ਅਸੀਂ ਤੁਰੇ ਹਾਂ, ਜਿਸ ਵਿੱਚ ਸਾਨੂੰ ਆਪ ਸਭ ਦੇ ਸਪੋਰਟ ਦੀ ਬਹੁਤ ਲੋੜ ਹੈ। ਜੋ ਸਾਡਾ ਮੁੱਖ ਮੰਤਵ ਹੈ ਉਹ ਕੀ ਹੈ, ਜਿਹਦੇ ਵਿੱਚ ਆਪਾਂ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ, ਆਰਥਿਕ ਤੌਰ 'ਤੇ ਜਿਹੜੇ ਕਮਜ਼ੋਰ ਬੱਚੇ ਆ, ਜਿਹੜੇ ਆਪਣੇ ਕੋਲ ਕੀਰਤਨ ਬਾਣੀ ਦੇ ਨਾਲ ਜੁੜਨਗੇ, ਉਹਨਾਂ ਬੱਚਿਆਂ ਨੂੰ ਅਗਰ ਕਾਪੀਆਂ, ਕਿਤਾਬਾਂ, ਫੀਸ ਆਦਿ ਦੀ ਲੋੜ ਆ, ਉਹ ਉਹਦੀ ਪੂਰਤੀ ਕਰਨਾ। ਫਿਰ ਆਰਥਿਕ ਤੌਰ 'ਤੇ ਜਿਹੜੀਆਂ ਭੈਣਾਂ ਕਮਜ਼ੋਰ ਹਨ, ਇਕੱਲੀਆਂ ਹਨ, ਕਿਸੇ ਕੋਈ ਵੀ ਵਜ੍ਹਾ ਹੈ, ਉਹਨਾਂ ਭੈਣਾਂ ਨੂੰ ਆਪਦੇ ਨਾਲ ਰਲਾਉਣਾ ਤਾਂ ਕਿ ਉਹ ਆਪਣੇ ਆਪ ਨੂੰ ਕਮਜ਼ੋਰ ਨਾ ਸਮਝਣ। ਦੂਸਰਾ, ਜਦੋਂ ਅਸੀਂ ਉਹਨਾਂ ਨਾਲ ਖੜਾਂਗੇ ਤਾਂ ਅਸੀਂ ਉਹਨਾਂ ਨੂੰ ਜਿਹੜਾ ਵਾ ਉਹ ਸਿੱਖੀ ਵੱਲ ਵੀ ਪ੍ਰੇਰਾਂਗੇ, ਤਾਂ ਜੋ ਉਹ ਬਾਣੇ ਬਾਣੇ ਦੀਆਂ ਧਾਰਨੀ ਹੋਣਗੀਆਂ ਅਤੇ ਫਿਰ ਜਿਹੜੀਆਂ ਉਹ ਗੁਰੂ ਵਾਲੀਆਂ ਬਣ ਕੇ ਇੱਕ ਜਿਹੜੀ ਹੈ ਉਸਾਰੂ ਸੋਚ ਰੱਖ ਕੇ ਇੱਕ ਚੰਗੀ ਜ਼ਿੰਦਗੀ ਜੀਣਗੀਆਂ। ਸੋ ਸਿੱਖੀ ਦਾ ਪ੍ਰਚਾਰ ਕਰਨਾ ਅਤੇ ਵੱਧ ਤੋਂ ਵੱਧ ਸੰਗਤ ਨੂੰ ਜੋੜਨਾ। ਹੋਰ ਹੈਗਾ ਕਿ ਸਮੇਂ ਸਮੇਂ 'ਤੇ ਬੱਚਿਆਂ ਦੇ ਮੁਕਾਬਲੇ ਕਰਾਉਣੇ, ਇੱਥੋਂ ਵੀ ਲਾ ਸਕਦੇ ਹੋ ਤੁਸੀਂ ਜਿਵੇਂ। ਹੋਰ ਹੈਗਾ ਕਿ ਬੱਚਿਆਂ ਦੇ ਮੁਕਾਬਲੇ ਕਰਾਉਣੇ, ਜਿਹਦੇ ਵਿੱਚ ਦਸਤਾਰ ਮੁਕਾਬਲੇ, ਜਿਹੜਾ ਹੈਗਾ ਸਿੱਖੀ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੇ ਆ ਸਿਲੇਬਸ ਕਰਾਇਆ ਜਾਵੇਗਾ, ਉਹ ਮੁਕਾਬਲੇ। ਹੋਰ ਇੱਦਾਂ ਜੋ ਕਵਿਤਾਵਾਂ ਹੋ ਗਈਆਂ, ਕਵੀਸ਼ਰੀ ਹੋ ਗਈ, ਕੀਰਤਨੀ ਮੁਕਾਬਲੇ। ਇਹ ਤੋਂ ਇਲਾਵਾ ਜਦੋਂ ਇਹ ਚੀਜ਼ਾਂ ਹੋਣਗੀਆਂ ਤਾਂ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵਾ ਉਹ ਸੁਚੱਜਾਪਨ, ਸੁਚਾਰੂ ਸੋਚ ਆਵੇਗੀ। ਹੋਰ ਹੋਵੇਗਾ ਕਿ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਵਾ ਧਾਰਮਿਕ ਸਥਾਨਾਂ 'ਤੇ ਲੈ ਕੇ ਜਾਣਾ, ਧਾਰਮਿਕ ਸਥਾਨ, ਇਤਿਹਾਸਿਕ ਜਿਹੜੇ ਸਥਾਨ ਹਨ, ਗੁਰੂ ਘਰ ਹਨ, ਉਹਨਾਂ ਦੇ ਦਰਸ਼ਨ ਦੀਦਾਰ ਕਰਨ ਲਈ ਲੈ ਕੇ ਜਾਣਾ ਅਤੇ ਉਹਨਾਂ ਨੂੰ ਸਿੱਖੀ ਇਤਿਹਾਸ ਦੇ ਨਾਲ ਜਿਹੜਾ ਹੈਗਾ ਜੋੜਨਾ ਹੋਰ ਵੀ। ਔਰ ਬੱਚਿਆਂ ਨੂੰ ਜਿਵੇਂ ਕਿ ਅਸੀਂ ਦੱਸਿਆ ਕਿ ਕਵੀਸ਼ਰੀ ਬਾਣੀ ਨਾਲ ਗੁਰਮਤਿ ਦੇ ਨਾਲ ਜੋੜਨਾ। ਅਤੇ ਇਹ ਤੋਂ ਇਲਾਵਾ ਜਿਹੜਾ ਕਿਉਂਕਿ ਹੁਣ ਜੇ ਆਪਾਂ ਬੱਚਿਆਂ ਨੂੰ ਕੁਛ ਸਿਖਾਉਣਾ ਹੀ ਆ ਤਾਂ ਕਿਸੇ ਨਾ ਕਿਸੇ ਅਧਿਆਪਕ ਦੀ ਲੋੜ ਤਾਂ ਪੈਣੀ ਹੈ। ਜਿਵੇਂ ਕਿ ਤਬਲਾ ਬੱਚਿਆਂ ਨੂੰ ਸਿਖਾਉਣਾ ਜਾਂ ਹੋਰ ਕੋਈ ਵੀ ਸਾਜ਼ ਜਿਹੜੇ ਜਾਂ ਤੰਤੀ ਸਾਜ਼ ਸਿਖਾਉਣੇ ਆ, ਉਹ ਉਹਨਾਂ ਵੀਰਾਂ ਨੂੰ, ਉਹਨਾਂ ਭੈਣਾਂ ਨੂੰ ਇਹ ਜਿਹੜੀ ਸੇਵਾ ਦਾ ਮੌਕਾ ਦੇਣਾ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਆ ਪਰ ਆਪਣੀ ਕਲਾ 'ਚ ਬਹੁਤ ਜ਼ਿਆਦਾ ਮਾਹਰ ਆ। ਸੋ ਉਹਨਾਂ ਨੂੰ ਵੀ ਫਾਇਦਾ ਹੋਵੇ। ਸੋ ਆਉਣ ਵਾਲੇ ਸਮੇਂ 'ਚ ਜਿੱਦਾਂ ਉਹ ਸਾਡੇ ਨਾਲ ਜੁੜਨਗੇ, ਅਗਾਂਹ ਹੌਲੀ ਹੌਲੀ ਕਰਕੇ ਜਿਹੜਾ ਹੈਗਾ ਆ ਉਹਨਾਂ ਦੀ ਜਿਹੜੀ ਆ ਆਰਥਿਕ ਅਵਸਥਾ ਦੇ ਵਿੱਚ ਵੀ ਮਦਦ ਕਰਨਾ, ਤਾਂ ਕਿ ਕਿਉਂਕਿ ਆਪਾਂ ਹੋਰ ਕਿਸੇ ਨੂੰ ਵੀ ਤਾਂ ਸੱਦਣਾ ਹੀ ਹੈਗਾ ਅਧਿਆਪਕ ਨੂੰ, ਹੈ ਨਾ, ਕਿ ਬੱਚਿਆਂ ਨੂੰ ਉਹ ਸਿਖਾਉਣ। ਪਰ ਜੇ ਜਿਹੜੇ ਮੇਰੇ ਵੀਰ ਭੈਣ ਜਿਹੜੇ ਆਪਦੇ ਕਲਾ 'ਚ ਮਾਹਰ ਆ ਪਰ ਸਿਰਫ ਇੱਕ ਆਰਥਿਕ ਪੱਖੋਂ ਕਮਜ਼ੋਰ ਹੋਣ ਕਰਕੇ ਉਹ ਜਿਹੜੇ ਹੈਗੇ ਆ ਉਹ ਅੱਗੇ ਨਹੀਂ ਵੱਧ ਪਾ ਰਹੇ, ਸੋ ਉਹਨਾਂ ਦੀ ਮਦਦ ਕਰਨਾ। ਸੋ ਇੱਦਾਂ ਹੀ ਬਹੁਤ ਸਾਰੀਆਂ ਸੋਚਾਂ ਵਾਹਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ। ਅਤੇ ਸੋ ਜਿਹੜਾ ਹੈਗਾ ਆ ਸਭ ਤੋਂ ਪਹਿਲਾਂ ਮੈਂ ਜਿਹੜਾ ਤੁਹਾਨੂੰ ਇਹੀ ਕਹਾਂਗੀ ਕਿ ਤੁਸੀਂ ਸਾਧ ਸੰਗਤ ਜੀ ਬਹੁਤ ਹੀ ਜਿਹੜਾ ਵਾ ਅੱਜ ਕੱਲ੍ਹ ਸਾਰੇ ਸਮਝਦਾਰ ਆ। ਸੋ ਤੁਸੀਂ ਸਾਡਾ ਉਸ ਇਸ ਜਿਹੜਾ ਹੈਗਾ ਮੁਹਿੰਮ ਇੱਕ ਅਸੀਂ ਚਲਾਈ ਉਹਦਾ ਸਾਥ ਦਿਓ, ਕਿਉਂਕਿ ਦੇਖੋ ਆਪਣਾ ਫਰਜ਼ ਹੈਗਾ ਵਾ ਸਿੱਖੀ ਦਾ ਪ੍ਰਸਾਰ ਕਰਨਾ। ਹੁਣ ਆਪਾਂ ਇਹ ਚੀਜ਼ਾਂ ਬਹੁਤ ਸਾਰੀਆਂ ਜਿਹੜੀਆਂ ਦੇਖ ਰਹੇ ਹਾਂ ਕਿ ਜਿਹੜੇ ਬਹੁਤ ਸਾਰੇ ਸਿੱਖ ਜਿਹੜਾ ਈਸਾਈ ਧਰਮ ਅਪਣਾ ਰਹੇ ਆ। ਅਗਰ ਈਸਾਈ ਆਪਣੇ ਧਰਮ ਦਾ ਪ੍ਰਸਾਰ ਕਰ ਸਕਦੇ ਹੈ ਤਾਂ ਸਾਡਾ ਫਰਜ਼ ਵੀ ਬਣਦਾ ਵਾ ਵੀ ਅਸੀਂ ਜਿਹੜਾ ਹੈਗਾ ਵਾ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਅਤੇ ਪ੍ਰਸਾਰ ਕਰੀਏ, ਤਾਂ ਜੋ ਜਿਹੜੇ ਸਾਡੇ ਸਿੱਖ ਭੈਣ ਭਰਾ ਹਨ ਉਹ ਜਿਹੜਾ ਆਪਣਾ ਧਰਮ ਪਰਿਵਰਤਨ ਜਿਹੜਾ ਕਰ ਰਹੇ ਆ ਉਹ ਨਾ ਕਰਨ। ਉਹਦੇ ਵਾਸਤੇ ਜਿਹੜਾ ਹੈਗਾ, ਕਿਉਂਕਿ ਆਪਾਂ ਦੇਖਦੇ ਹਾਂ ਵੀ ਜਿਹੜਾ ਆ ਕੀ ਕੁਛ ਹੁੰਦਾ, ਕਾਹਦੇ ਕਰਕੇ ਜਿਹੜਾ ਧਰਮ ਪਰਿਵਰਤਨ ਹੋ ਰਿਹਾ। ਹੁਣ ਦੇਖੋ ਜੇ ਹੁਣ ਜਿਹੜੇ ਇੱਕ ਮਾਂ ਆ, ਬਾਪ ਆ, ਕੋਈ ਵੀ ਪਰਿਵਾਰ ਦਾ, ਉਹਦਾ ਬੱਚਾ ਭੁੱਖ ਦੇ ਨਾਲ ਮੂਹਰੇ ਤੜਫਦਾ ਹੋਊਗਾ, ਠੀਕ ਆ, ਉਹਨੂੰ ਹੋਰ ਕੁਛ ਨਹੀਂ ਦਿਖਦਾ ਹੁੰਦਾ।
ਆਪਾਂ ਇਹ ਚੀਜ਼ ਕਹਿ ਦਿੰਦੇ ਹਾਂ ਵੀ ਇਹ ਕਿੱਦਾਂ ਹੋ ਸਕਦੀ ਆ, ਆਪਦਾ ਪੱਕਾ ਨਹੀਂ ਰਿਹਾ ਧਰਮ ਦਾ ਕੁਛ ਆ, ਪਰ ਜਦੋਂ ਕੋਈ ਆਪਦਾ ਆਪਦੇ ਅੱਖਾਂ ਦੇ ਸਾਹਮਣੇ ਤੜਪ ਤੜਪ ਕੇ ਮਰਦਾ ਹੋਵੇ, ਉਦੋਂ ਬਹੁਤ ਸਾਰੀਆਂ ਮਜਬੂਰੀਆਂ ਬਣ ਜਾਂਦੀਆਂ। ਸੋ ਅਸੀਂ ਜਿਹੜਾ ਹੈਗਾ ਆ, ਅਸੀਂ ਆਪ ਕੋਸ਼ਿਸ਼ ਕਰਨੀ ਆ ਵੀ ਅਸੀਂ ਆਪਣਿਆਂ ਦਾ ਸਾਥ ਦਈਏ, ਅਸੀਂ ਆਪਣਿਆਂ ਦੇ ਨਾਲ ਖੜ੍ਹੀਏ, ਤਾਂ ਜੋ ਹੈਗਾ ਵਾ ਉਹਨਾਂ ਨੂੰ ਹੋਰ ਜਿਹੜਾ ਕਿਸੇ ਵੱਲ ਵੀ ਦੇਖਣਾ ਨਾ ਪਵੇ, ਉਹਨਾਂ ਨੂੰ ਰੁਜ਼ਗਾਰ ਦਈਏ। ਸੋ ਸਭ ਤੋਂ ਪਹਿਲਾਂ ਮੈਂ ਇਹੀ ਕਹੂੰਗੀ ਕਿ ਹੁਣ ਜਿੱਦਾਂ ਕਿ ਆਪਾਂ ਤੁਹਾਨੂੰ ਸਾਧ ਸੰਗਤ ਜੀ ਇਹੀ ਦੱਸਿਆ ਆ, ਤੁਹਾਨੂੰ ਦਿਖਾਇਆ ਵੀ ਉੱਦਣ ਵੀਡੀਓ ਤੁਸੀਂ ਮੇਰੇ ਜਿਹੜਾ ਪ੍ਰੋਫਾਈਲ ਦੇ ਵਿੱਚ ਵੇਖ ਸਕਦੇ ਆ ਕਿ ਸਾਨੂੰ ਜਿਹੜਾ ਹੈਗਾ ਕਾਫੀ ਜ਼ਿਆਦਾ ਜ਼ਰੂਰਤਾਂ ਹੈਗੀਆਂ ਆ। ਸੋ ਆਪ ਸਾਧ ਸੰਗਤ ਦੀ ਜਿਹੜੀ ਆ ਸਾਨੂੰ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਸੋ ਹੋਰ ਵੀ ਅੱਗੇ ਜਿਹੜੀਆਂ ਹੈਗੀਆਂ ਵਾ, ਸਾਰੇ ਜਿਹੜਾ ਜੋ ਵੀ ਅਸੀਂ ਕਾਰਜ ਕਰਨੇ ਹਨ ਜਾਂ ਕਰਾਂਗੇ, ਕੀ ਕਾਰਜ ਕਰਨ ਵਾਲੇ ਰਹਿੰਦੇ ਹਨ, ਉਹ ਸਾਰੀ ਜਾਣਕਾਰੀ ਆਪ ਜੀ ਨੂੰ ਦਿੰਦੇ ਰਵਾਂਗੇ। ਵਾਹਿਗੁਰੂ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ। ਸੋ ਸੰਗਤ ਜੀ, ਅਖੀਰ ਵਿੱਚ ਮੇਰੀ ਦੁਬਾਰਾ ਇਹੀ ਬੇਨਤੀ ਆ ਕਿ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਆਰਥਿਕ ਪੱਖੋਂ ਜਿਹੜਾ ਹੈਗਾ ਆ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ ਹਰ ਕਾਰਜ ਕਰਨ ਵਾਸਤੇ। ਸੋ ਕਿਉਂਕਿ ਗੱਲ ਉਹੀ ਹੁੰਦੀ ਹੈ ਕਿ ਕਿਉਂਕਿ ਅਸਲ ਦੇ ਵਿੱਚ ਜਿਹੜਾ ਹੈਗਾ ਆ ਸਾਡੇ ਮਾਤਾ ਪਿਤਾ ਇੱਕ ਹਨ, ਧੰਨ ਧੰਨ ਪਾਤਸ਼ਾਹ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਸਾਹਿਬ ਕੌਰ ਜੀ ਸਾਡੇ ਮਾਤਾ ਪਿਤਾ ਹਨ। ਸੋ ਅਸੀਂ ਭੈਣ ਭਰਾ ਇੱਕ ਪਰਿਵਾਰ ਹਾਂ ਅਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇੱਕ ਦੂਸਰੇ ਦਾ ਸਾਥ ਦੇ ਕੇ ਸਿੱਖੀ ਦਾ ਜਿਹੜਾ ਆ ਉਹ ਪ੍ਰਚਾਰ ਕਰਨ ਵਿੱਚ ਆਪਣੇ ਭੈਣ ਭਰਾਵਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।